ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ, ਆਪਾਂ ਫੇਰ ਟੋਕਰਾ ਲੈ ਕੇ ਆ ਗਏ ਹਾਂ ਆਪਣੇ ਗਾਰਡਨ ਦੇ ਵਿੱਚ, ਕਿਉਂਕਿ ਆਪਣੇ ਗਾਰਡਨ ਦੇ ਵਿੱਚ ਫੇਰ ਬਹੁਤ ਸਾਰੇ ਕੱਦੂ ਹੋਏ। ਇਹ ਤੁਸੀਂ ਦੇਖ ਸਕਦੇ ਹੋ, ਅੱਜ ਕਾਫੀ ਕੱਦੂ ਹੋਏ ਸੀਗੇ ਤੇ ਗੁੱਡੋ ਕਹਿੰਦੀ, "ਮੰਮਾ, ਆਪਾਂ ਫੇਰ ਤੋੜ ਕੇ ਲੈ ਕੇ ਆਈਏ ਟੋਕਰਾ ਭਰ ਕੇ।" ਤੇ ਵੈਸੇ ਜਿਹੜੀ ਵੱਲ ਆ, ਉਹ ਥੋੜ੍ਹੀ ਹੁਣ ਨਾ ਪੀਲੀ ਜਿਹੀ ਪੈਂਦੀ ਜਾਂਦੀ ਹੈ, ਪਤਾ ਨਹੀਂ ਵੀ ਫੇਰ ਗਰਮੀ ਜਿਹੀ ਜਿਵੇਂ ਵੱਧ ਗਈ ਹੈ ਤਾਂ ਕਰਕੇ, ਚਾਹੇ ਇਹਦੀ ਜੜ੍ਹ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੋਈ ਆ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕੀ ਪ੍ਰੋਬਲਮ ਹੋਈ ਆ। ਜੇ ਕੋਈ ਉਹਦਾ ਹੱਲ ਹੈਗਾ ਤੇ ਮੈਨੂੰ ਜ਼ਰੂਰ ਦੱਸਿਓ ਜੇ, ਕਿਉਂਕਿ ਇਹ ਜਿਹੜੇ ਆ ਕੱਦੂਆਂ ਦੀ ਵੱਲ ਆ ਨਾ, ਇਹ ਨਵੰਬਰ ਤੱਕ, ਦਸੰਬਰ ਤੱਕ, ਜਦੋਂ ਤੱਕ ਪੂਰੀ ਠੰਡ ਨਹੀਂ ਹੋ ਜਾਂਦੀ ਨਾ, ਇਹ ਕੱਦੂ ਦੇਈ ਜਾਂਦੀ ਹੁੰਦੀ ਆ। ਤੇ ਜੇਕਰ ਕੋਈ ਉਹਦਾ ਹੱਲ ਹੈਗਾ ਤੇ ਆਪਾਂ ਕਰਾਂਗੇ, ਨਹੀਂ ਤੇ ਫਿਰ ਸਾਰੀ ਇਹ ਵਿਚਾਰੀ ਕੱਢਣੀ ਪਊਗੀ, ਕਿਉਂਕਿ ਵੈਸੇ ਸੁੱਕਦੀ ਜਾਂਦੀ ਆ। ਤੇ ਇੱਥੇ ਆਪਾਂ ਕੁਛ ਹੋਰ ਬੀਜਾਂਗੇ। ਤੇ ਆਜੋ ਆਪਾਂ ਦੇਖਦੇ ਹਾਂ ਅੱਜ ਕੀ ਕੀ ਹਾਰਵੈਸਟਿੰਗ ਕਰਦੇ ਹਾਂ ਆਪਣੇ ਜਿਹੜੇ ਗਾਰਡਨ ਦੇ ਵਿੱਚੋਂ। ਤੇ ਆਪਾਂ ਹੁਣ ਇਹਦੇ ਵਿੱਚ ਇਹ ਵੀ ਡਿਟੇਲ 'ਚ ਤੁਹਾਨੂੰ ਦੱਸਾਂਗੇ ਕਿ ਅਗਲਾ ਜਿਹੜਾ ਹੁਣ ਮੌਸਮ ਆ ਰਿਹਾ ਵਿੰਟਰ ਦਾ, ਉਹਦੇ ਵਿੱਚ ਆਪਾਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਜਿਹੜੀਆਂ ਬੀਜੀਆਂ ਨੇ, ਕਿਹੜੀਆਂ ਕਿਹੜੀਆਂ ਸਾਡੀਆਂ ਸਬਜ਼ੀਆਂ ਹੋ ਗਈਆਂ। ਜਿਹੜੇ ਭੈਣ ਭਰਾ ਕਈ ਕਹਿੰਦੇ ਸੀ ਵੀ ਗਾਰਡਨ ਦੀ ਵੀਡੀਓ ਬਣਾਓ, ਵੀ ਅਸੀਂ ਹੁਣ ਸਬਜ਼ੀਆਂ ਬੀਜਣੀਆਂ, ਤੇ ਉਹਨਾਂ ਭੈਣ ਭਰਾਵਾਂ ਵਾਸਤੇ ਵੀ ਇਹ ਜਿਹੜੀ ਵੀਡੀਓ ਵਾ ਉਹ ਹੈਲਪਫੁਲ ਹੋ ਸਕਦੀ ਆ ਵੀ ਆਪਾਂ ਕੀ ਕੀ ਬੀਜ ਸਕਦੇ ਆ ਜਿਹੜਾ ਕਿ ਆਪਣੇ ਗਾਂਹ ਸਰਦੀਆਂ ਦੇ ਵਿੱਚ ਕੰਮ ਆਊਗਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਕੱਦੂਆਂ ਤੋਂ। ਬੋਲੀਏ ਹੱਲਾ?
ਬੋਲੋ।
ਚਲੋ ਆ ਜਾਓ। ਬਾਹਰੋਂ ਹੀ ਸ਼ੁਰੂ ਕਰੀਏ ਪਹਿਲਾਂ। ਅੱਜ ਗੁੱਡੂ ਕਹਿੰਦੀ ਮੈਂ ਕੱਟੂ ਮੰਮੀ ਸਾਰੇ। ਚਲੋ ਲਿਆਓ ਫੜਾਓ। ਲੋ ਜੀ, ਐਡੇ ਐਡੇ ਕੱਦੂ, ਐ ਪਿਓਰ ਘਰ ਦੇ, ਪਿਓਰ ਕੀ ਕਹਿ ਸਕਦੇ ਆ, ਸ਼ੁੱਧ ਖਾਲਸ ਕਹਿ ਸਕਦੇ ਆ। ਇਹਨੂੰ ਕੋਈ ਵੀ ਦਵਾਈ ਨਹੀਂ ਪਾਈ, ਕੋਈ ਵੀ ਆਪਾਂ ਇਹਨੂੰ ਸਪਰੇਅ ਨਹੀਂ ਕੀਤੀ। ਚਲੋ ਲਿਓ। ਵੈਸੇ ਅਸੀਂ ਸਾਰਾ ਚੈੱਕ ਕਰ ਲਿਆ ਵਾ ਤੇ ਵੈਸੇ ਵੀ ਵਿਰਲੀ ਹੋਈ ਆ ਵੱਲ। ਅੱਗੇ ਜਿਹੜੀ ਵੀਡੀਓ ਵੇਖ ਕੇ ਮੇਰੇ ਮੰਮੀ ਗੁੱਸੇ ਹੁੰਦੇ, ਕਹਿੰਦੇ ਕੋਈ ਡੰਡਾ ਡੁੰਡਾ ਲੈ ਕੇ ਜਾਇਆ ਕਰ, ਪਹਿਲਾਂ ਖੜਕਾਇਆ ਕਰ, ਤੂੰ ਵਿੱਚ ਵੜ ਜਾਂਦੀ ਉੱਦਾਂ ਹੀ। ਤੇ ਪਰ ਮੈਨੂੰ ਲੱਗਦਾ ਇੱਥੇ ਕੁਛ ਵੀ ਨਹੀਂ ਹੈਗਾ ਇਹੋ ਜਿਹਾ। ਬਾਕੀ ਰੱਬ ਦੇ ਘਰ ਵਧੀ ਹੋਵੇ। ਤੇ ਪਰ ਮੰਮੀ ਕਹਿੰਦੇ ਸੀ ਵੀ ਨਹੀਂ, ਐਵੇਂ ਨੁਕਸਾਨ ਹੋਊਗਾ, ਤੂੰ ਨਾ ਇੱਕ ਵਾਰੀ ਚੈੱਕ ਕਰਕੇ ਡੰਡੇ ਨਾਲ ਵੱਲਾਂ ਹਿਲਾ ਕੇ ਫੇਰ ਜਾਇਆ ਕਰ।
ਇਹਦੇ ਉੱਤੇ ਛਿਪਕਲੀ ਚੜ੍ਹੀ ਹੋਣੀ ਇੱਥੇ।
ਛਿਪਕਲੀ ਚੜ੍ਹੀ ਸੀ? ਛਿਪਕਲੀ ਤਾਂ ਨਹੀਂ ਕੋਈ ਗੱਲ। ਜਾਓ, ਪੂਲ ਦੇ ਵਿੱਚ ਵੀ ਜਾਓ ਤੇ ਤੋੜ ਕੇ ਲਿਆਓ।
ਇੰਨਾ ਜ਼ੋਰ ਲੱਗਣ ਡਿਆ। ਇੱਥੇ ਰੱਖੀ ਜਾਂਦੀ ਆ, ਫੇਰ ਟੋਕਰੇ 'ਚ ਦੁਬਾਰਾ ਫੇਰ ਪਾ ਲਾਂਗੇ। ਇਹ ਜਿਹੜੇ ਛੋਟੇ ਆ ਨਾ ਗੁੱਡੋ, ਉਹ ਨਾ ਤੋੜੀਂ, ਵੱਡੇ ਵੱਡੇ ਤੋੜ, ਠੀਕ ਹੈ? ਆਹ ਵਾਲੇ ਤੋੜ। ਜਿਹੜੇ ਛੋਟੇ ਜਿਹੇ ਹੁੰਦੇ ਜਾਣਗੇ, ਸਗੋਂ ਆਹ ਵੀ ਰਹਿਣ ਹੀ ਦਿੰਦੀ ਹੈ ਜੇ, ਛੋਟਾ ਜਿਹਾ ਹੀ ਆ। ਇਹ ਮੈਨੂੰ ਕਈ ਭੈਣਾਂ ਨਾ ਕਮੈਂਟ ਕਰਦੀਆਂ ਸੀ ਕਿ ਮੈਡਮ, ਤੁਸੀਂ ਬੀ ਇਹੋ ਜਿਹਾ ਕਿੱਥੋਂ ਲੈ ਕੇ ਆਏ ਹੋ? ਇਹ ਰੱਬੀ ਗੱਲ ਹੈ ਜੀ, ਬੀ ਤਾਂ ਜਿਵੇਂ ਆਮ ਆਪਾਂ ਦੁਕਾਨਾਂ ਚੋਂ ਲੈ ਕੇ ਆਉਂਦੇ, ਉਸੇ ਤਰ੍ਹਾਂ ਆਪਾਂ ਬੀ ਲੈ ਕੇ ਆਏ ਸੀਗੇ। ਤੇ ਕੋਈ ਸਪੈਸ਼ਲ ਬੀ ਨਹੀਂ ਆ ਵੀ ਇਹ ਸਪੈਸ਼ਲ ਬੀ ਹੈ ਤੇ ਉਹਦੇ ਵਾਸਤੇ ਵੀ ਇਹ ਤੁਸੀਂ ਕਹੋ ਵੀ ਹਾਂ, ਇਹਨੇ ਸਪੈਸ਼ਲ ਬੀ ਬੀਜਿਆ ਤਾਂ ਇੰਨੇ ਕੱਦੂ ਲੱਗੇ ਆ। ਤੇ ਪਰ ਇਹ ਜਿਹੜੀ ਆਮ ਹੀ ਆ ਸਾਡੇ, ਇਹ ਜਿਹੜੀ ਵੱਲ ਸਪੈਸ਼ਲੀ ਬਹੁਤ ਹੁੰਦੀ ਹੈ। ਦੂਸਰੇ ਕੱਦੂ ਅਜੇ ਭਾਵੇਂ ਘੱਟ ਹੋਣ, ਇਹ ਕੱਦੂ ਜਿਹੜੇ ਆ ਉਹ ਬਹੁਤ ਹੋ ਜਾਂਦੀ ਵੱਲ, ਇੱਕੋ ਹੀ ਵੱਲ ਆ ਤੇ ਉਹ ਸਾਰੇ ਗਾਰਡਨ 'ਚ ਖਿਲਰੀ ਆ। ਪਹਿਲਾਂ ਵੀ ਅਸੀਂ 2 ਸਾਲ ਪਿਛਲੀ ਵਾਰ, ਪਿਛਲੀ ਵਾਰ ਨਹੀਂ ਸ਼ਾਇਦ ਆਪਾਂ ਬੀਜੀ ਹੈ ਨਾ, ਉਸ ਤੋਂ ਪਿਛਲੀ ਵਾਰ ਉਹ ਉੱਥੇ ਸੀ ਜਿੱਥੇ ਅਰਬੀ ਦੇ ਪੱਤੇ ਦਿਖਦੇ ਨਾ ਤੁਹਾਨੂੰ, ਉੱਥੇ ਸੀਗੀ। ਇੰਨੇ ਜ਼ਿਆਦਾ ਉਦੋਂ ਵੀ ਕੱਦੂ ਲੱਗੇ ਸੀਗੇ, ਇੰਨੇ ਜ਼ਿਆਦਾ ਕੱਦੂ ਲੱਗੇ ਸੀ ਨਾ ਉਦੋਂ ਵੀ। ਤੇ ਇਹ ਦੇਖੋ, ਇਹੋ ਜਿਹੇ ਪੀਲੇ ਜਿਹੜੇ ਉਹ ਆਪਾਂ ਰੱਖੇ ਆ, ਇਹਨਾਂ ਨੂੰ ਨਹੀਂ ਆਪਾਂ ਤੋੜਦੇ, ਇਕੱਲੇ ਆਪਾਂ ਹਰੇ ਹਰੇ ਹੀ ਤੋੜਨੇ ਆ। ਲਿਓ।
ਮੰਮੀ, ਇੱਕ ਹੋਰ ਮੈਨੂੰ ਇਹੋ ਜਿਹਾ ਹੀ ਲੱਭਾ।
ਕਿਹੋ ਜਿਹੇ?
ਉਹ ਦੇਖੋ ਚਿੱਬੜ।
ਚਿੱਬੜ ਨੇ ਉਹ।
ਆਹ ਦੇਖੋ ਚਿੱਬੜ।
ਹਾਂ, ਉਹ ਆ ਜਿਹੜੇ, ਆਹ ਦੇਖੋ, ਆਹ ਚਿੱਬੜ ਆ। ਆਹ ਚਿੱਬੜ ਨੇ, ਇਹ ਚਿੱਬੜ ਦੀ ਵੱਲ ਆ। ਇਹ ਜਿਹੜੇ ਚਿੱਬੜ ਆ ਪੁੱਤ, ਇਹ ਕੱਦੂ ਨਹੀਂ ਆ। ਤੈਨੂੰ ਕੱਦੂ ਲੱਗਦੇ? ਚਿੱਬੜ ਆ ਇਹ। ਮਜ਼ਾਕ ਕਰਦੀ ਮੈਨੂੰ।
ਛੋਟਾ ਉਹ ਲੱਗਦਾ ਸੀਗਾ।
ਛੋਟਾ?
ਖਰਬੂਜਾ।
ਛੋਟਾ ਖਰਬੂਜਾ ਦੇਖ। ਇਹਦੇ ਵਿੱਚ ਵੀ ਹੈ ਨਾ ਆਵੇ। ਹਾਂ, ਇਹ ਵੀ ਰੱਖੀ ਆ ਵੱਲ, ਖਰਾਬ ਨਾ ਕਰੀਂ। ਆਹ ਜਿਹੜੇ ਨਿੱਕੇ ਨਿੱਕੇ ਆ ਨਾ, ਇਹਨਾਂ ਨੂੰ ਨਹੀਂ ਅਸੀਂ ਤੋੜਾਂਗੇ, ਜਿਹੜੇ ਵੱਡੇ ਵੱਡੇ ਉਹੀ ਤੋੜਾਂਗੇ। ਐਵੇਂ ਥੋੜੀ ਇਹ ਕੰਮ ਹੋ ਜਾਂਦਾ, ਕੰਡ ਚੁਭਦੀ ਆ ਪੁੱਤਰ ਇਹਦੇ ਨਾਲ। ਹੱਥ ਨਾਲ ਹੀ ਤੋੜ ਲਿਆ ਮੈਂ, ਹੱਥ ਨਾਲ ਹੀ। ਇੱਕ ਇੱਧਰਲੇ ਪਾਸੇ ਪੀਲਾ ਹੋਇਆ, ਇਹ ਵਾਲਾ, ਇਹਨੂੰ ਵੀ ਅਜੇ ਰਹਿਣ ਦਿੰਨੇ ਆ। ਆਹ ਵੀ ਇੱਕ ਪੀਲਾ ਹੋ ਰਿਹਾ। ਇੰਨਾ ਕੁ ਜਿਹੜਾ ਮੇਰਾ ਗਾਰਡਨ ਸਾਫ਼ ਕਰਨ ਵਾਲਾ ਹੋਇਆ ਪਿਆ, ਬਾਕੀ ਸਾਰਾ ਤਕਰੀਬਨ ਸਾਫ਼ ਹੀ ਆ। ਤੇ ਹੁਣ ਆਪਾਂ ਇਹ ਕੱਦੂਆਂ ਦੀ ਜਿਹੜੀ ਵੱਲ ਕੱਢ ਕੇ ਨਾ, ਫੇਰ ਆਪਾਂ ਇੱਕ ਵਾਰੀ ਪੂਰੀ ਟੋਟਲੀ ਸਾਰਾ ਸਾਫ਼ ਕਰ ਦਾਂਗੇ। ਆਹ ਵੀ ਪੀਲਾ ਪੈ ਰਿਹਾ, ਇਹਨੂੰ ਵੀ ਰਹਿਣ ਦਿੰਨੇ ਆ। ਇਹ ਹੁਣ ਨਾ ਜਿਵੇਂ ਮੌਸਮ ਚੇਂਜ ਹੋਈ ਜਾਂਦਾ ਤੇ ਛੋਟੇ ਛੋਟੇ ਪੀਲੇ ਪਈ ਜਾ ਰਹੇ ਆ। ਵੈਸੇ ਆਪਾਂ ਤੋੜ ਤੋੜ ਕੇ ਵੇਖੋ ਢੇਰ ਲਾ ਚੁੱਕੇ ਆ, ਇੱਕ ਵੱਲ ਤੋਂ ਹੀ ਇੰਨਾ। ਇਹ ਦੇਖਾਂ ਨੂੰ ਕਿੱਡਾ ਵੱਡਾ ਨਾ, ਕਿੰਨਾ ਸੋਹਣਾ ਲੱਗਣ ਡਿਆ। ਤੇ ਆਹ ਇੱਕ ਇਹ ਵੀ, ਆਹ ਵੀ ਗੁੱਡੂ ਤੋੜ ਹੀ ਲੈਂਦਾ। ਲੈ ਤੂੰ ਤੋੜ ਲਾ, ਆ ਜਾ। ਚਲੋ।
ਥੱਲੇ ਛੁਪਿਆ।
ਥੱਲੇ ਛੁਪਿਆ ਨਾ, ਉਹਦੇ ਵਿੱਚ ਪਿਆ ਜਾ ਕੇ। ਆ ਲਓ ਫੜੋ। ਇੱਕ ਆਪਣੇ ਗਾਰਡਨ ਦੇ ਵਿੱਚ ਹੋਰ ਸਪੈਸ਼ਲ ਚੀਜ਼ ਉੱਗੀ ਆ, ਪਹਿਲੀ ਵਾਰੀ ਸਾਡੇ ਉੱਗੀ ਆ। ਆਜੋ ਆਪਾਂ ਉਹ ਵੀ ਦਿਖਾਉਂਦੇ ਆ। ਇਹ ਹੈ ਜੀ ਉਹ ਸਪੈਸ਼ਲ ਚੀਜ਼, ਇਹ ਤੁਸੀਂ ਦੇਖ ਸਕਦੇ ਹੋ। ਦੇਖੋ, ਇਹ ਸ਼ਿਮਲਾ ਮਿਰਚ, ਤੁਸੀਂ ਕਹੋਗੇ ਵੀ ਇਹ ਕਿਹੜੇ ਰੰਗ ਦੀਆਂ ਵਾ? ਇਹ ਹੈਗੀਆਂ ਜੀ ਪੀਲੀਆਂ ਪੀਲੀਆਂ ਸ਼ਿਮਲਾ ਮਿਰਚ ਆਪਣੇ ਲੱਗ ਰਹੀਆਂ ਜੇ, ਪੂਰੀਆਂ ਪੀਲੀਆਂ ਨਹੀਂ ਹੋਈਆਂ। ਤੇ ਇਹ ਆਪਣੀ ਇੱਧਰ ਸਰੋਂ ਹੋ ਰਹੀ ਆ, ਥੋੜ੍ਹੀ ਥੋੜ੍ਹੀ ਆਪਾਂ ਵਿੱਚ ਸੁੱਟ ਦਿੱਤੀ ਸੀਗੀ ਵੀ ਸਰੋਂ ਹੋ ਜੇ। ਤੇ ਸ਼ਿਮਲਾ ਮਿਰਚਾਂ ਜਿਹੜੀਆਂ ਜਦੋਂ ਪੂਰੀਆਂ ਪੀਲੀਆਂ ਹੋ ਗਈਆਂ, ਫਿਰ ਆਪਾਂ ਤੋੜਾਂਗੇ। ਤੇ ਹੁਣ ਇਹ ਜਿਹੜੇ ਹਲਵੇ ਆ, ਇਹਨਾਂ ਨੂੰ ਆਪਾਂ ਤੋੜ ਲੈਂਦੇ, ਹੋਰ ਦੇਖਦੇ ਹਾਂ ਕੀ ਹਾਰਵੈਸਟਿੰਗ ਕਰਦੇ ਆ, ਕਿਉਂਕਿ ਜੀ ਤੇ ਕਰਦਾ ਹੁਣੇ ਤੋੜ ਲਈਏ, ਪਰ ਮੈਂ ਕਹਿੰਦੀ ਪ੍ਰੋਪਰਲੀ ਪੀਲੀ ਹੋ ਜੇ ਨਾ, ਫਿਰ ਤੋੜਾਂਗੇ ਇਹਨੂੰ ਆਪਾਂ। ਹਾਂ, ਇਹ ਨਾ ਬੂਟੇ ਅਸਲ 'ਚ ਬਹੁਤ ਸੋਹਣੇ ਸੀਗੇ ਸ਼ਿਮਲਾ ਮਿਰਚ ਦੇ, ਪਰ ਆਹ ਦੇਖੋ, ਵੱਲ ਨੇ ਹੀ ਸਾਰਾ ਇਹਨਾਂ ਨੂੰ ਘੇਰ ਚੁੱਕਿਆ। ਕੁਛ ਵਿਚਾਰੇ ਟੁੱਟ ਵੀ ਗਏ ਵਿੱਚ, ਕਿਉਂਕਿ ਥੱਲੇ ਆਏ ਰਹੇ ਸੀਗੇ। ਹਾਂ, ਨਿੱਕਾ ਜਿਹਾ ਰਹਿਣ ਦੇ, ਨਿੱਕਾ ਨਾ ਤੋੜ। ਥੋੜ੍ਹੇ ਦਿਨਾਂ ਤੱਕ ਆਪਾਂ ਸਾਗ ਵੀ ਇੱਥੋਂ ਤੋੜ ਕੇ ਬਣਾਵਾਂਗੇ। ਤੇ ਇਹ ਆ ਜੀ ਸਾਡੀ ਅਰਬੀ ਸਾਰੀ, ਇਹ ਤੁਸੀਂ ਪਹਿਲਾਂ ਵੀ ਵੇਖੀ ਆ। ਹੈਂ, ਕਿੱਡਾ ਕਿੱਡਾ ਵਾ ਹਨਾ ਪੱਤਾ। ਇਹ ਦੋ ਤਰ੍ਹਾਂ ਦੀ ਅਰਬੀ ਆ, ਜਿਹੜੀ ਆ ਇਹ ਕਾਲੀ ਟਾਹਣੀ ਵਾਲੀ ਆ, ਲਾਲ ਵਾਲੀ, ਤੇ ਇਹ ਦੂਸਰੀ ਆ। ਤੇ ਆਓ ਤੁਹਾਨੂੰ ਆਪਾਂ ਦਿਖਾਈਏ ਵੀ ਇਹਦੇ ਮੁੱਢ ਨੂੰ ਕੀ ਪ੍ਰੋਬਲਮ ਹੋਈ ਹੈ। ਜੇ ਕੋਈ ਜਾਣਕਾਰ ਆ, ਜਿਹਨੂੰ ਹਾਂ ਪਤਾ ਵੀ ਇਹਨੂੰ ਕੀ ਪ੍ਰੋਬਲਮ ਹੋ ਰਹੀ ਆ ਤੇ ਇਹਨੂੰ ਆਪਾਂ ਕੀ ਕਰ ਸਕਦੇ ਆ, ਉਹ ਜ਼ਰੂਰ ਸਾਨੂੰ ਦੱਸਿਓ। ਇਹ ਦੇਖੋ, ਇਹਦੀ ਜਿਹੜੀ ਇਹ ਮੇਨ ਆ ਨਾ ਸਾਰੀ, ਇਹ ਜਿਹੜੀ ਵੱਲ ਦੀ ਮੇਨ ਇਹ ਆ ਜੜ, ਇਹ ਜੜ ਨੂੰ ਪਤਾ ਨਹੀਂ, ਇਹ ਦੇਖੋ, ਇਹ ਖਿੱਲਰ ਜੇ ਗਈ ਆ। ਕੀ ਪ੍ਰੋਬਲਮ ਇਹਨੂੰ ਹੋ ਗਈ ਆ, ਇਹਨੂੰ ਕੀ ਪਾਉਣਾ ਚਾਹੀਦਾ ਵਾ? ਇੱਥੋਂ ਉੱਗੀ ਆ ਤੇ ਮੈਨੂੰ ਐਂ ਲੱਗਦੀ ਵੀ ਥੱਲੇ ਖਰਾਬ ਹੁੰਦੀ ਜਾਂਦੀ ਆ, ਵੀ ਇਹਨੂੰ ਮੈਂ ਕੱਢਦਾ, ਪੁੱਟਦਾ ਇਹਨੂੰ ਕਿ ਇਹਨੂੰ ਮੈਂ ਰੱਖਾਂ। ਜੇ ਕੋਈ ਹੱਲ ਹੈਗਾ ਤਾਂ ਜ਼ਰੂਰ ਮੈਨੂੰ ਦੱਸਿਓ ਜੀ। ਇੱਧਰ ਦੇਖੋ ਜੀ, ਜਿਹਨੂੰ ਆਪਾਂ ਹਲੂਣਾ ਦਿੱਤਾ ਸੀ ਨਾ, ਉਹ ਵੀ ਮਿਰਚਾਂ ਨਾਲ ਇੰਨਾ ਭਰ ਗਿਆ ਨਾ ਵੀ ਇੰਨਾ ਜ਼ਿਆਦਾ ਭਾਰ ਹੋ ਗਿਆ ਵੀ ਇਹ ਟੁੱਟ ਹੀ ਗਈਆਂ ਨੇ। ਦੇਖੋ, ਟਾਹਣੀਆਂ ਟੁੱਟ ਗਈਆਂ, ਇੰਨਾ ਜ਼ਿਆਦਾ ਇਹਨਾਂ ਦਾ ਭਾਰ ਹੋ ਗਿਆ। ਇਹ ਹੈਗੀਆਂ ਕਸ਼ਮੀਰੀ ਲਾਲ ਮਿਰਚ। ਇੱਕ ਮੈਨੂੰ ਕਮੈਂਟ ਆਇਆ ਕਿ ਮੈਡਮ, ਤੁਸੀਂ ਕਿੱਥੋਂ ਬੀਜ ਲਿਆਏ ਸੀਗੇ? ਆਪਾਂ ਇਹ ਜਿਹੜੀ ਦੇਗੀ ਲਾਲ ਮਿਰਚ ਤਿਆਰ ਕਰਦੇ ਆ ਤੇ ਉਹਦੀਆਂ ਹੀ ਨੇ ਸਾਰੀਆਂ ਮਿਰਚਾਂ। ਇੱਧਰ ਦੇਖੋ, ਤੋੜਨੀਆਂ ਨਹੀਂ ਬੱਚੇ, ਇਹਨਾਂ ਨੂੰ ਲਾਲ ਕਰਕੇ ਤੋੜਨਾ, ਉਹ ਤੇ ਮਜਬੂਰੀ ਸੀਗੀ। ਆਹ ਦੇਖੋ ਕਿਵੇਂ ਭਰਿਆ ਪਿਆ ਵਾ। ਇਹਨਾਂ ਥੱਲੇ ਵੀ ਸਪੋਰਟ ਦਵਾਂਗੇ। ਸਾਰੇ ਬੂਟੇ ਜਿਹੜੇ ਥੱਲੇ ਡਿੱਗੇ ਪਏ ਨਾ, ਇਹ ਮਿਰਚਾਂ ਦੇ ਨਾਲ ਹੀ ਲਿਫੇ ਪਏ ਨੇ। ਹਾਂ, ਲਾਲ ਹੋਏ, ਇੱਦਾਂ ਲਾਲ ਹੋਣਗੇ ਨਾ, ਫਿਰ ਤੋੜਾਂਗੇ। ਆਹ ਦੇਖੋ, ਇੱਦਾਂ ਦੀਆਂ ਲਾਲ ਹੋ ਜਾਂਦੀਆਂ, ਫਿਰ ਇਹਨਾਂ ਦੀ ਆਪਾਂ ਜਿਹੜੀ ਹੈ ਕਸ਼ਮੀਰੀ ਲਾਲ ਮਿਰਚ, ਜਿਹੜੀ ਦੇਗੀ ਲਾਲ ਮਿਰਚ, ਉਹ ਆਪਾਂ ਤਿਆਰ ਕਰਾਂਗੇ। ਤੇ ਬਹੁਤ ਜ਼ਿਆਦੀਆਂ ਨੇ, ਤੇ ਇਹਨਾਂ ਨੂੰ ਜਦੋਂ ਆਪਾਂ ਲਾਲ ਹੋਣ ਦੇਵਾਂਗੇ। ਆਹ ਮਜਬੂਰੀ ਸੀ ਵੀ ਉਹ ਟਾਹਣੀ ਟੁੱਟ ਗਈ ਮੈਨੂੰ ਲੱਗਦਾ ਡਿੱਗ ਕੇ, ਤੇ ਫਿਰ ਆਪਾਂ ਨੂੰ ਤੋੜਨੀਆਂ ਪਈਆਂ। ਤੇ ਇੱਧਰ ਜਿਹੜੀ ਮਟਰ ਫਲੀ ਆ ਜੀ, ਉਹਨੂੰ ਵੀ ਫੁੱਲ ਪੈ ਗਏ ਆ। ਹੁਣ ਇੱਥੇ ਜਿਹੜੀ ਮਟਰ ਫਲੀ ਲੱਗੂਗੀ। ਤੋਰੀਆਂ ਦੀ ਵੱਲ ਜਿਹੜੀ ਖਰਾਬ ਹੋ ਚੁੱਕੀ ਆ ਸਾਰੀ, ਕਿਉਂਕਿ ਉਹ ਉੱਤੇ ਕੰਮ ਚੱਲਦਾ ਨਾ, ਉਹ ਜਦੋਂ ਇਹ ਤਾਂਹ ਨੂੰ ਜਾਂਦੀ ਆ, ਉਹ ਤੋੜ ਕੇ ਥੱਲੇ ਸੁੱਟ ਦਿੰਦੇ ਆ। ਇਹ ਫੇਰ ਤਾਂਹ ਨੂੰ ਚੜ੍ਹ ਜਾਂਦੀ। ਏਡੀ ਬੇਸ਼ਰਮ ਆ ਨਾ, ਅਸੀਂ ਬਹੁਤ ਵਾਰੀ ਇਹਨੂੰ ਰੋਕਿਆ ਵੀ ਨਾ ਇੱਧਰ ਨੂੰ ਚੜ੍ਹੇ। ਇਹਦੇ ਉੱਤੇ ਮੈਂ ਸਾਰੇ ਚੜ੍ਹਾਈ, ਪਰ ਇਹ ਫਿਰ ਵੀ ਜਿਵੇਂ ਸਪੋਰਟ ਮਾੜੀ ਜਿਹੀ ਮਿਲਦੀ ਹੈ ਤੇ ਤਾਂਹ ਨੂੰ ਚੜ੍ਹ ਜਾਂਦੀ ਹੈ। ਹੁਣ ਇਹ ਸਾਰੀ ਆਪਾਂ ਵੱਲ ਕੱਢ ਦਾਂਗੇ। ਇਹ ਦੇਖੋ, ਕੋਈ ਕੋਈ ਤੋਰੀ ਹੈਗੀ ਆ, ਉਹ ਆਪਾਂ ਤੋੜ ਲੈਂਦੇ। ਜਿਹੜੀ ਲਾਸਟ ਵਾਲੀਆਂ ਤੋਰੀਆਂ ਮਿਲਦੀਆਂ, ਉਹਨਾਂ ਨੂੰ ਆਪਾਂ ਤੋੜ ਲੈਂਦੇ।
ਇਹਦੇ ਵੱਲਾਂ ਦੇ ਵਿੱਚ ਨਾ ਪਤਾ ਨਹੀਂ ਲੱਗਦਾ, ਕੋਹੜ ਕਿੱਲੇ ਜਿਹੇ ਵੀ ਨਾਲ ਬਹੁਤ ਚੜ੍ਹੇ ਹੁੰਦੇ ਆ। ਵੈਸੇ ਮੈਂ ਤੇ ਨਹੀਂ ਡਰਦੀ ਸੀ ਉਹਨਾਂ ਕੋਲ, ਪਰ ਡੈਡੀ ਕਹਿੰਦੇ ਸੀਗੇ ਵੀ ਉਹਦੇ ਵਿੱਚ ਨਾ ਸੱਪ ਨਾਲੋਂ ਵੀ ਵੱਧ ਜ਼ਹਿਰ ਹੁੰਦਾ ਵਾ, ਤੂੰ ਥੋੜ੍ਹਾ ਜਿਹਾ ਖੜਕਾ ਕੇ ਧਿਆਨ ਨਾਲ ਵੀ ਪਹਿਲਾਂ ਭਜਾ ਦਿਆ ਕਰ ਚੀਜ਼ ਨੂੰ। ਇੱਥੇ ਹੁਣੇ ਆਇਆ ਸੀਗਾ, ਅੜੂ ਨੇ ਉਹਨੂੰ ਭਜਾ ਦਿੱਤਾ। ਉਹ ਪਤਾ ਹੀ ਨਹੀਂ ਲੱਗਦਾ, ਜਿਵੇਂ ਇੱਦਾਂ ਦੇ ਹੀ ਰੰਗ ਹੁੰਦੇ ਆ। ਇੱਕ ਇੱਥੇ ਗਿਰਗਟ ਜਿਹੇ ਵੀ ਬਹੁਤ ਨੇ, ਉਹ ਵੀ ਐ ਸੇਮ ਰੰਗ ਬਣਾ ਲੈਂਦੇ, ਪਤਾ ਨਹੀਂ ਲੱਗਦਾ ਵੀ ਕੀ ਚੀਜ਼ ਆ ਕੀ ਨਹੀਂ। ਤੇ ਚਲੋ ਫਿਰ ਵੀ ਆਪਾਂ ਨੂੰ ਥੋੜ੍ਹਾ ਜਿਹਾ ਕੇਅਰਫੁਲੀ ਰਹਿਣਾ ਚਾਹੀਦਾ। ਇਹ ਸਾਰੀਆਂ ਵੱਲਾਂ ਹੁਣ ਆਪਾਂ ਕੱਢ ਦਾਂਗੇ, ਸਫਾਈ ਕਰ ਦਾਂਗੇ ਇਹਨਾਂ ਦੀ, ਕਿਉਂਕਿ ਐਰਕੀ ਜਿਹੜੀ ਹੈ ਨਾ ਤੋਰੀਆਂ ਦੀ ਵੱਲ, ਉਹ ਪੂਰੀ ਪ੍ਰੋਪਰਲੀ ਵਧੀਆ ਨਹੀਂ ਹੋਈ। ਬਹੁਤ ਸੋਹਣੀ ਵੱਲ, ਬਹੁਤ ਸੋਹਣੀ ਹੋਈ, ਤੁਸੀਂ ਦੇਖ ਸਕਦੇ ਹੋ। ਦੇਖੋ ਕਿੱਡੀਆਂ ਕਿੱਡੀਆਂ ਤੋਰੀਆਂ ਉੱਤੇ ਲੱਗੀਆਂ, ਪੱਕ ਗਈਆਂ। ਤੇ ਨਾਲ ਹੀ ਗੁਆਂਢੀਆਂ ਨੇ ਬਣਾਉਣਾ ਸ਼ੁਰੂ ਕਰ ਦਿੱਤਾ ਸੀਗਾ ਤੇ ਉਹ ਥੋੜ੍ਹੀ ਜਿਹੀ ਵਿਚਾਰੀ ਦੀ ਨਾ ਤਾਂ ਕੇਅਰ ਹੋਈ ਆ ਤੇ ਨਾ ਉਹਨੂੰ ਵੀ ਪੂਰਾ ਅਸੀਂ ਤੋੜ ਹੀ ਸਕੇ, ਕਿਉਂਕਿ ਜਿੰਨਾ ਫਲ ਲੱਗੇ ਇਹਨੂੰ ਤੋੜਦੇ ਰਹੀਏ, ਤੋੜਦੇ ਰਹੀਏ ਨਾ, ਤੇ ਫਿਰ ਇਹ ਵਧੀਆ ਵੱਲ ਰਹਿੰਦੀ ਆ। ਹੁਣ ਚਲੋ ਜਾਂਦੀ ਵਾਰ ਦੀਆਂ ਦੋ ਤੋਰੀਆਂ, ਵੈਸੇ ਮੈਂ ਪਰਸੋਂ ਲੈ ਕੇ ਗਈ ਸੀ ਦੋ ਤਿੰਨ ਤੋੜ ਕੇ। ਤੇ ਲਓ ਜੀ, ਕੱਦੂਆਂ ਦਾ ਫੇਰ ਟੋਕਰਾ ਭਰ ਗਿਆ ਆਪਣਾ। ਉਹ ਚੁੱਕੇ ਨਹੀਂ ਜਾਂਦੇ।
ਟੁੱਟ ਨਾ ਜਾਵੇ।
ਨਹੀਂ ਟੁੱਟਦੇ। ਓਏ ਹੋਏ, ਸੁੱਟ ਨਾ ਦਵੀਂ। ਚਲੋ, ਅੱਜ ਅਸੀਂ ਨਾ ਦੁਪਹਿਰੇ ਲੱਗੇ ਸੀ, ਕਿਉਂਕਿ ਉਸ ਦਿਨ ਸ਼ਾਮੀਂ ਲੱਗੇ ਸੀ ਨਾ ਤੇ ਬਹੁਤ ਮੱਛਰ ਸੀਗਾ। ਅਜੇ ਹਰੇ ਹਰੇ ਹੀ ਤੋੜੇ ਆ, ਜਿੰਨੇ ਪੀਲੇ ਆ ਨਾ ਉਹ ਇਹ ਤੋਂ ਵੀ ਵੱਧ ਪੀਲੇ ਹੋਣੇ ਆ। ਗੁੱਡੂ 'ਚ ਜਾਨ ਮੁੱਕ ਗਈ ਆ, ਕਹਿੰਦੀ ਮੰਮੀ ਮੇਰੀ ਨਹੀਂ ਵਾਹ। ਲੋ ਜੀ, ਇਹ ਆਪਾਂ ਤੋੜ ਲਿਆ ਕੱਦੂ। ਹੁਣ ਇਹ ਫੇਰ ਜਾਣਗੇ ਕੁਛ ਆਂਢ ਗੁਆਂਢ ਤੇ ਕੁਛ ਜਾਣਗੇ ਗੁਰਦੁਆਰਾ ਸਾਹਿਬ। ਦੇਖੋ ਕਿਹਦੇ ਕਿਹਦੇ ਕਰਮਾਂ 'ਚ, ਹਨਾ ਗੁੱਡੂ? ਤੇ ਆਜੋ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਾਂ ਕਿਹੜੀ ਕਿਹੜੀ ਸਬਜ਼ੀ ਜਿਹੜੀ ਉਹ ਬੀਜ ਚੁੱਕੇ। ਗੁੱਡੂ, ਇੱਕ ਇੱਧਰ ਵੀ ਹੈਗਾ, ਲੈ ਕੇ ਆਓ ਕਟਰ। ਕਿੱਥੇ ਗਿਆ? ਹਾਂ, ਇੱਕ ਇੱਧਰਲੇ ਪਾਸੇ। ਇੱਧਰ ਦੇਖੋ, ਇੱਧਰ ਜਿਹੜੀ ਵੱਲ ਆ ਉਹ ਵੀ ਸੁੱਕਦੀ ਜਾਂਦੀ ਹੈ ਹੁਣ, ਮੌਸਮ ਚੇਂਜ ਹੋ ਗਿਆ ਨਾ। ਤੇ ਇਹ ਜਿਹੜੀ ਵੱਲ ਨੂੰ ਵੀ ਲੱਗਾ ਇੱਕ ਕੱਦੂ ਤੇ ਕਿੰਨਾ ਲਿਫਿਆ ਪਿਆ ਥੱਲੇ, ਸਾਰੀ ਜਾਲੀ ਤੋੜੀ ਪਈ।
ਡਿੱਗ ਪੈਣਾ ਥੱਲੇ, ਹੱਥ ਰੱਖੀਂ।
ਹੱਥ ਰੱਖ ਕੇ ਥੱਲੇ। ਓ, ਇੰਨੀ ਜਾਲੀ ਥੱਲੇ ਸੁੱਟ ਦਿੱਤੀ ਇਹਨੇ, ਇੰਨੀ। ਤੇ ਪਪੀਤੇ ਵੇਖ ਗੁੱਡੂ ਆਪਣੇ ਕਿੰਨੇ ਸੋਹਣੇ ਲੱਗ ਗਏ ਨਾ। ਹਾਂ, ਛੇੜ ਨਾ। ਪਹਿਲੀ ਵਾਰ ਦਾ ਸਾਡਾ ਫਲ ਆ, 6 ਮਹੀਨਿਆਂ 'ਚ ਇਹਨਾਂ ਨੇ ਫਲ ਦੇਣ ਲੱਗ ਪਏ ਸੀਗੇ ਤੇ ਬਹੁਤ ਸੋਹਣੇ ਹੋਏ ਆ ਪਪੀਤੇ ਵੀ ਆਪਣੇ। ਤੇ ਲਓ ਜੀ, ਗਰਮੀ ਬਹੁਤ ਆ ਤੇ ਆਪਾਂ ਆ ਗਏ ਹੁਣ ਦੂਸਰੀ ਸਾਈਡ ਤੇ ਗਾਰਡਨ 'ਚ, ਤੇ ਇੱਥੇ ਆਪਾਂ ਜੋ ਜੋ ਚੀਜ਼ਾਂ ਬੀਜੀਆਂ ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਤੇ ਇੱਧਰ ਆਪਾਂ ਪਹਿਲੀ ਕਿਆਰੀ 'ਚ ਬੀਜਿਆ ਜੀ ਧਨੀਆ। ਇਹ ਧਨੀਆ ਸਾਰਾ ਉੱਗ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਵੱਡੀ ਕਿਆਰੀ ਮੈਂ ਧਨੀਆ ਦੀ ਬੀਜੀ, ਕਿਉਂਕਿ ਮੈਨੂੰ ਧਨੀਆ ਜਿਹੜਾ ਉਹ ਬਹੁਤ ਵਧੀਆ ਲੱਗਦਾ। ਤੇ ਇਹਦੀਆਂ ਵੱਟਾਂ ਦੇ ਨਾਲ ਨਾਲ ਹੀ ਆਪਾਂ ਮੂਲੀਆਂ ਲਾ ਦਿੱਤੀਆਂ ਸੀਗੀਆਂ, ਮੂਲੀਆਂ ਵਧੀਆ ਹੋ ਗਿਆ। ਤੇ ਇੱਧਰਲੀ ਜਿਹੜੀ ਆ ਕਿਆਰੀ ਆ, ਇਹਦੇ ਵਿੱਚ ਅਜੇ ਛੋਟਾ ਛੋਟਾ ਨਾ ਜਿਹੜਾ ਇੱਕ ਸਲਾਦ ਪੱਤਾ ਹੁੰਦਾ, ਉਹ ਆਪਾਂ ਬੀਜਿਆ, ਉਹ ਵੀ ਬੜਾ ਸੋਹਣਾ ਹੋਇਆ। ਥੋੜ੍ਹਾ ਤਾਂਹ ਹੋਊਗਾ ਫਿਰ ਤੁਹਾਨੂੰ ਦਿਸੂਗਾ। ਤੇ ਇਹਦੇ ਵਿੱਚ ਕਿਆਰੀ 'ਚ ਆਪਾਂ ਬੀਜੀ ਆ ਮੇਥੀ ਆ, ਦੇਖੋ ਨਿੱਕੀ ਨਿੱਕੀ ਮੇਥੀ ਹੋ ਰਹੀ ਆ। ਤੇ ਹੁਣ ਉਸ ਤੋਂ ਮੇਥੀ ਤੋਂ ਪਹਿਲਾਂ ਪਹਿਲਾਂ ਘਾਹ ਹੋਈ ਜਾਂਦਾ, ਇਹਦੀ ਫੇਰ ਸਫਾਈ ਕਰਨੀ ਪਊਗੀ। ਤੇ ਇਹਨਾਂ ਦੋ ਵੱਟਾਂ ਤੇ ਆਪਾਂ ਬੀਜੇ ਹੋਏ ਆ ਸ਼ਲਗਮ।
ਸ਼ਲਗਮ ਵੀ ਹੋ ਰਹੇ ਆ। ਤੇ ਇਹਨਾਂ ਕਿਆਰੀਆਂ ਦੇ ਵਿੱਚ ਆਪਾਂ ਬੀਜ ਦਿੱਤੀ ਹੈ ਜੀ ਗੋਭੀ। ਗੋਭੀ ਦੀ ਜਿਹੜੀ ਪਨੀਰੀ ਆਪਾਂ ਤਿਆਰ ਕੀਤੀ ਹੋਈ ਲੈ ਕੇ ਆਏ ਸੀਗੇ, ਇਹ ਦੋ ਕਿਆਰੀਆਂ 'ਚ ਗੋਭੀ ਦੇ ਬੂਟੇ ਲਾਏ ਆ, ਬਹੁਤ ਵਧੀਆ ਹੋ ਗਏ, ਕਿਉਂਕਿ ਤੁਸੀਂ ਇਹ ਸਾਰੀਆਂ ਲਾਸਟ ਸਤੰਬਰ 'ਚ ਲਾ ਸਕਦੇ ਹੋ, ਲਾਸਟ ਵਾਲੇ ਹਫਤੇ 'ਚ ਸਾਰੀਆਂ ਸਬਜ਼ੀਆਂ। ਤੇ ਐਸ ਆਪਾਂ ਕਿਆਰੀ 'ਚ ਲਾਏ ਆ ਇਹ ਜ਼ੁਕੀਨੀ, ਜਿਵੇਂ ਕਿ ਆਪਾਂ ਹਲਵੇ ਹੁਣ ਤੋੜ ਕੇ ਲੈ ਕੇ ਆਏ ਨਾ, ਜਿਹਨੂੰ ਆਪਾਂ ਇਹ ਪੇਠਾ ਬੋਲਦੇ ਆ, ਕੱਦੂ ਬੋਲਦੇ ਆ, ਉਸੇ ਤਰ੍ਹਾਂ ਦੇ ਲੰਬੇ ਹੁੰਦੇ ਨੇ ਜ਼ੁਕੀਨੀ, ਜਿਹਨੂੰ ਲੰਬੇ ਹਲਵੇ ਬੋਲਿਆ ਜਾਂਦਾ। ਇਹ ਬੂਟੇ ਉਹਦੇ ਲਾਏ ਆਪਾਂ। ਤੇ ਐਸ ਕਿਆਰੀ 'ਚ ਆਪਾਂ ਬੀਜੀ ਹੈ ਜੀ ਬੀਨਸ, ਅਜੇ ਨਿਕਲੀ ਨਹੀਂ ਆ, ਦੇਖਦੇ ਆ। ਵੈਸੇ ਬੀਨਸ ਸਾਡੇ ਬਹੁਤ ਘੱਟ ਹੁੰਦੀ ਆ, ਜੇ ਐਰਕੀ ਨਿਕਲ ਜੂਗੀ ਤਾਂ ਠੀਕ ਆ, ਵਧੀਆ। ਤੇ ਇਸ ਕਿਆਰੀ ਦੇ ਵਿੱਚ ਬੀਜੀ ਆਪਾਂ ਪਾਲਕ, ਇਹ ਸਾਰੀ ਆਪਣੀ ਪਾਲਕ ਹੋਈ ਆ। ਤੇ ਇੱਧਰ ਲਾਈ ਹੈ ਜੀ ਆਪਾਂ ਇੱਕ ਮਟਰ ਵੇਲ, ਜਿਹੜੀ ਸਰਦੀਆਂ 'ਚ ਹੁੰਦੀ ਹੈ, ਇੱਕ ਤੇ ਵੱਡੀ ਹੁੰਦੀ ਨਾ, ਉਹ ਉੱਧਰ ਲੱਗੀ ਹੈ, ਜਿਹੜੀ ਛੋਟੀ ਹੁੰਦੀ ਹੈ ਨਾ, ਉਹ ਇਹ ਸਾਰੇ ਬੂਟੇ ਉਹਦੇ ਤਿਆਰ ਕਰਕੇ ਆਪਾਂ ਲਾਏ ਆ। ਇੱਧਰ ਵੀ ਲੱਗੇ ਆ ਆਪਣਾ ਛੋਟੀਆਂ ਮਿਰਚਾਂ ਲੱਗੀਆਂ ਹੋਈਆਂ, ਹਰੀਆਂ ਮਿਰਚਾਂ। ਇਹ ਸਾਰੀਆਂ ਆਪਾਂ ਸਬਜ਼ੀਆਂ ਜਿਹੜੀਆਂ ਹੁਣ ਲਾਈਆਂ, ਜਿਹੜੀਆਂ ਭੈਣਾਂ ਪੁੱਛਦੀਆਂ ਸੀਗੀਆਂ ਕਿ ਮੈਡਮ ਤੁਸੀਂ ਕਿਹੜੀ ਕਿਹੜੀ ਸਬਜ਼ੀ ਲਾਈ ਆ। ਇੱਕ ਨਾ ਹੈ ਕਿ ਆਪਾਂ ਬਾਗਲਾ ਫਲੀ ਲਾਈ ਆ ਤੇ ਉਹ ਮੈਂ ਵੇਖੀ ਨਹੀਂ, ਬੀਜ ਇਕੱਲਾ ਵੇਖਿਆ, ਉਹ ਉੱਥੇ ਕੁ ਲਾਈ ਆ। ਤੇ ਜੇ ਹੋਈ ਤੇ ਉਹ ਫਲੀ ਵੀ ਵੇਖਾਂਗੇ ਤੇ ਪਹਿਲੀ ਵਾਰੀ ਤੁਹਾਨੂੰ ਵੀ ਦਿਖਾਵਾਂਗੇ। ਜਿੰਨਾ ਕਿਸੇ ਨੇ ਪਹਿਲਾਂ ਬੀਜੀ ਆ, ਬਾਗਲਾ ਫਲੀ ਬੋਲਦੇ ਸੀ, ਦੁਕਾਨ ਵਾਲੇ ਨੂੰ ਮੈਂ ਪੁੱਛਿਆ ਸੀ ਬਾਗਲਾ ਫਲੀ, ਤੇ ਉਹ ਆਪਾਂ ਲਾਈ ਆ, ਦੇਖਦੇ ਉਹਦੀਆਂ ਫਲੀਆਂ ਕਿੱਦਾਂ ਦੀਆਂ ਹੁੰਦੀਆਂ, ਤੇ ਜੇ ਹੋਈ ਤੇ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਆਪਾਂ ਇੱਕ ਲਾਈ ਹੈ ਜੀ ਬ੍ਰਹਮੀ ਦੀ ਵੱਲ। ਬ੍ਰਹਮੀ ਦੀ ਵੱਲ ਦੇ ਨਾ ਫੁੱਲ ਤਾਂ ਬਹੁਤ ਜ਼ਿਆਦਾ ਹੀ ਸੋਹਣੇ ਹੁੰਦੇ ਆ, ਉਹਦੇ ਫਾਇਦੇ ਵੀ ਬਹੁਤ ਵਧੀਆ ਹੁੰਦੇ ਆ। ਇਹਨੂੰ ਨਾ ਮਟਰਾਂ ਵਰਗੀ ਫਲੀ ਪੈਂਦੀ ਹੈ ਬਾਅਦ ਦੇ ਵਿੱਚ, ਪਹਿਲਾਂ ਇਹਨੂੰ ਨਾ ਜਾਮਨੀ ਜਾਮਨੀ ਜੇ ਤਿਤਲੀਆਂ ਵਰਗੇ ਇਹਨੂੰ ਫੁੱਲ ਲੱਗਦੇ ਆ। ਤੇ ਉਹਦਾ ਜੇਕਰ ਤੁਸੀਂ ਕਾੜ੍ਹਾ ਪੀਓ ਨਾ, ਜਿਵੇਂ ਯਾਦਦਾਸ਼ਤ ਕਈਆਂ ਦੀ ਘੱਟ ਆ, ਚਾਹੇ ਰੱਖ ਕੇ ਚੀਜ਼ ਆਪਾਂ ਭੁੱਲ ਜਾਂਦੇ ਹਾਂ, ਚਾਹੇ ਕੋਈ ਨੇ ਕੋਈ ਗੱਲ ਕਹੀ ਤੇ ਯਾਦ ਨਹੀਂ ਰਹਿੰਦਾ ਨਾ, ਤੇ ਤੁਸੀਂ ਉਹਦਾ ਕਾੜ੍ਹਾ ਪੀਂਦੇ ਰਹੋ ਤੇ ਬਹੁਤ ਵਧੀਆ ਉਹ ਫਾਇਦੇਮੰਦ ਹੁੰਦਾ ਵਾ ਤੁਹਾਨੂੰ, ਯਾਨੀ ਕਿ ਤੁਹਾਡੀ ਯਾਦਦਾਸ਼ਤ ਜਿਹੜੀ ਸ਼ਕਤੀ ਆ ਉਹ ਵੱਧ ਸਕਦੀ ਹੈ। ਜਿਵੇਂ ਬੱਚਿਆਂ ਦੇ ਪੇਪਰ ਹੁੰਦੇ, ਯਾਦ ਕਰਦੇ, ਕਈ ਬੱਚੇ ਲਰਨ ਕਰਦੇ ਤੇ ਉਹਨਾਂ ਨੂੰ ਯਾਦ ਨਹੀਂ ਰਹਿੰਦਾ, ਤੇ ਜੇ ਤੁਸੀਂ ਇਹਦਾ ਕਾੜ੍ਹਾ ਬਣਾ ਕੇ ਉਹਨਾਂ ਨੂੰ ਪਿਆਓ ਤੇ ਬਹੁਤ ਹੀ ਫਾਇਦੇਮੰਦ ਹੋਊਗਾ। ਤੇ ਇੱਧਰਲੀ ਸਾਈਡ ਦਾ ਜਿਹੜਾ ਗਾਰਡਨ ਆ ਉਹ ਅਜੇ ਤਿਆਰ ਕਰਨ ਵਾਲਾ, ਹੁਣ ਕੱਲ੍ਹ ਪਰਸੋਂ ਤੱਕ ਆਪਾਂ ਇਹਨੂੰ ਤਿਆਰ ਕਰਕੇ ਤੇ ਇੱਧਰ ਵੀ ਆਪਾਂ ਬੀਜਾਂਗੇ। ਜਿਵੇਂ ਕਿ ਉੱਥੇ ਪਹਿਲੇ ਨੰਬਰ 'ਤੇ ਆਪਾਂ ਪਾਲਕ ਬੀਜੀ ਹੈ ਨਾ, ਪਾਲਕ ਇੱਕ ਇੱਦਾਂ ਦੀ ਚੀਜ਼ ਆ ਕਿ ਇਹਨੂੰ ਆਪਾਂ ਥੋੜ੍ਹਾ ਜਿਹਾ ਵੱਧ ਕੱਟਦੇ ਹਾਂ, ਹੈ ਨਾ, ਜਿਵੇਂ ਵੀ ਸਾਗ ਬਣਾਇਆ ਕਾਫੀ, ਚਾਹੇ ਪਾਲਕ ਪਨੀਰ ਬਣਾਇਆ ਕਾਫੀ ਕੱਟ ਲਈਦਾ, ਧਨੀਆ ਦਾ ਜਿਵੇਂ ਥੋੜ੍ਹਾ ਥੋੜ੍ਹਾ ਆਪਾਂ ਕੱਟਦੇ ਹਾਂ, ਉਹ ਫਿਰ ਛੇਤੀ ਮੁੱਕ ਜਾਂਦੀ ਆ। ਕਿਸੇ ਵੇਲੇ ਆਪਾਂ ਜਿਹੜਾ ਇੱਕੋ ਵਾਰੀ ਇਹ ਪਾਲਕ ਦਾ ਇਹ ਆ ਵੀ ਇੱਕੋ ਵਾਰੀ ਲੌ ਸਾਰਾ ਤਿਆਰ ਹੋ ਜਾਂਦਾ, ਉਹ ਆਪਾਂ ਨੂੰ ਕੱਟਣਾ ਹੀ ਪੈਂਦਾ ਵਾ, ਫਿਰ ਪਿੱਛੇ ਜਿਹੜਾ ਆਪਾਂ ਨੂੰ ਜ਼ਰੂਰਤ ਬਾਅਦ 'ਚ ਪੈਂਦੀ ਆ ਤੇ ਮੁੜ ਕੇ ਮਿਲਦੀ ਨਹੀਂ। ਇਸ ਕਰਕੇ ਮੈਂ ਕੁਛ ਪਾਲਕ ਉੱਧਰ ਲਾਈ ਆ, ਕੁਛ ਪਾਲਕ ਮੈਂ ਇੱਥੇ ਕਿਆਰੀ ਤਿਆਰ ਕਰਕੇ ਨਾ ਇੱਥੇ ਪਾਲਕ ਥੋੜ੍ਹੀ ਜਿਹੀ ਫੇਰ ਲਾ ਦੂੰਗੀ। ਜਿਵੇਂ ਉਹ ਐਡੇ ਐਡੇ ਬੂਟੇ ਹੋ ਗਏ ਆ, ਫਿਰ ਇਹਨੂੰ ਹੁਣ ਲਾਉਂਗੀ ਨਾ, ਜਿਵੇਂ ਤੁਸੀਂ ਪਾਲਕ ਲਾਓਗੇ ਤਾਂ 20-25 ਦਿਨ ਬਾਅਦ 'ਚ ਦੁਬਾਰਾ ਫਿਰ ਥੋੜ੍ਹੀ ਜਿਹੀ ਕਿਤੇ ਹੋਰ ਪਾਲਕ ਲਾ ਦਿਓ, ਤਾਂ ਕਿ ਜਿਹੜਾ ਉਹ ਲੌ ਤੁਸੀਂ ਕੱਟੋਗੇ, ਉਸ ਤੋਂ ਬਾਅਦ ਜਿਹੜਾ ਦੂਸਰਾ ਲੌ ਤੁਹਾਡਾ ਤਿਆਰ ਹੋ ਜਾਊਗਾ। ਤੇ ਬਾਕੀ ਉੱਧਰ ਹੋਰ ਵੀ ਕੁਛ ਜਿਵੇਂ ਗਾਜਰਾਂ ਜੇ ਮੇਰੇ ਬੀਜਣ ਵਾਲੀਆਂ, ਗਾਜਰਾਂ ਬੀਜਾਂਗੇ, ਫਿਰ ਸ਼ਲਗਮ ਜਿਹੜੇ ਉਹ ਵੱਖਰੇ ਵੀ ਲਾਉਂਗੀ, ਸਰ੍ਹੋਂ ਜਿਹੜੀ ਆ ਉਹ ਸਾਰਾ ਕੁਛ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਸੀਂ ਘਰੇ ਤਿਆਰ ਕਰ ਸਕਦੇ ਹੋ। ਵੈਸੇ YouTube 'ਤੇ ਅੱਜ ਕੱਲ੍ਹ ਬਹੁਤ ਵਿਖਾਉਂਦੇ ਨੇ ਕਿ ਵਧੀਆ ਵਧੀਆ ਹੋਰ ਵੀ ਜਿਹੜੀਆਂ ਚਾਈਨਾ ਦੀਆਂ ਹੋ ਗਈਆਂ, ਅਮੈਰੀਕਾ ਦੀਆਂ ਹੋ ਗਈਆਂ, ਸਬਜ਼ੀਆਂ ਹੋ ਗਈਆਂ ਤੇ ਸਾਗ ਹੋ ਗਏ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਲਾਉਂਦੇ ਨੇ ਲੋਕ ਅੱਜ ਕੱਲ੍ਹ, ਤੇ ਤੁਸੀਂ ਲਿਆ ਕੇ ਲਾ ਸਕਦੇ ਹੋ। ਪਰ ਆਪਾਂ ਉਹੀ ਚੀਜ਼ਾਂ ਲਾਉਂਦੇ ਹੁੰਦੇ ਜਿਹੜੀਆਂ ਆਪਣੀਆਂ ਖਾਸ ਕਰਕੇ ਪਤਾ ਵਾ ਵੀ ਆਪਣੇ ਇੱਥੇ ਹੋ ਜਾਣੀਆਂ। ਟਮਾਟਰ ਬਹੁਤ ਲਾਏ ਸੀਗੇ ਤੇ ਬਹੁਤ ਹੋਏ ਸੀਗੇ, ਤੇ ਗੁੱਡੂ ਕਹਿੰਦੀ ਯਾਰ ਕਿ ਚੈਰੀ ਟਮਾਟਰ ਵੀ ਲੈ ਕੇ ਆਵਾਂਗੇ ਆਪਾਂ, ਚੈਰੀ ਟਮਾਟਰ ਲਾਵਾਂਗੇ। ਫਿਰ ਉੱਧਰਲੀ ਜਗ੍ਹਾ ਜਿਹੜੀ ਹੈ ਨਾ, ਉਹ ਸਾਰੀ ਮੈਂ ਮਟਰਾਂ ਵਾਸਤੇ ਰੱਖੀ ਆ। ਮਟਰ ਜਿਹੜੇ ਵਧੀਆ ਹੁੰਦੇ ਆ ਨਾ, ਉਹ ਦੀਵਾਲੀ ਤੋਂ ਬਾਅਦ ਹੀ, ਜਿਹੜੇ ਵੇਲ ਵਾਲੇ ਮਟਰ ਹੋਣ ਨਾ, ਉਹ ਵਧੀਆ ਹੁੰਦੇ ਆ। ਹੁਣ ਫਿਲਹਾਲ ਹੁਣ ਨਹੀਂ ਮਟਰ ਲਾਏ। ਇੱਥੇ ਲਾਈਆਂ ਸੀ ਆਪਾਂ ਭਿੰਡੀਆਂ, ਭਿੰਡੀਆਂ ਵੀ ਉੱਤੋਂ ਉੱਤੋਂ ਮੈਂ ਕੱਟ ਦਿੱਤੀਆਂ ਤੇ ਥੱਲਿਓਂ ਫਿਰ ਫੁੱਟਣ ਲੱਗ ਪਈਆਂ, ਫੁੱਲ ਪੈ ਗਏ ਇਹਨਾਂ ਨੂੰ, ਯਾਨੀ ਕਿ ਇੱਕ ਵਾਰੀ ਇਹ ਫਿਰ ਭਿੰਡੀਆਂ ਆਪਾਂ ਨੂੰ ਦੇ ਕੇ ਜਾਣਗੀਆਂ। ਇਹ ਜਿਹੜੀ ਨਾਲ ਨਾਲ ਸਾਰੀ ਆਪਾਂ ਨਾਗਮਣੀ ਲਾਈ ਹੋਈ ਆ, ਨਾਗਮਣੀ ਹੈ ਨਾ, ਇਹ 'ਚ ਮਣੀ ਮਿਲਦੀ ਆ ਆਪਾਂ ਨੂੰ। ਨਾਗਮਣੀ ਪਤਾ ਨਹੀਂ, ਮੈਨੂੰ ਨਹੀਂ ਪਤਾ ਇਹਦਾ ਅਸਲੀ ਨਾਮ ਕੀ ਆ, ਵੈਸੇ ਅਸੀਂ ਇਹੀ ਨਾਗਮਣੀ ਸੁਣਦੇ ਹੁੰਦੇ ਆ। ਤੇ ਇੱਕ ਦੋ ਆਂਟੀ ਇੱਥੋਂ ਲੰਘੀਆਂ ਸੀ, ਉਹਨਾਂ ਨੇ ਦੱਸਿਆ ਸੀ ਵੀ ਇਹ ਜੇ ਆਪਾਂ ਲਾਈ ਹੋਵੇ ਨਾ ਤੇ ਆਪਣੇ ਜਿਹੜੇ ਉਹ ਸੱਪ ਨਹੀਂ ਆਉਂਦਾ, ਇਸ ਚੀਜ਼ ਤੋਂ ਡਰਦਾ ਵਾ ਸੱਪ। ਇਹ ਤੁਸੀਂ ਵਧੀਆ ਕੀਤਾ ਵੀ ਇਹਦੇ ਨਾਲ ਨਾਲ ਲਾਈ ਆ। ਬਾਕੀ ਜਿਹਨੂੰ ਇਹਦੇ ਅਸਲੀ ਨਾਮ ਦਾ ਪਤਾ, ਜ਼ਰੂਰ ਦੱਸਿਓ ਜੇ। ਤੇ ਬਾਕੀ ਆਪਾਂ ਹੋਰ ਆਪਾਂ ਨਵੇਂ ਗਮਲੇ ਵਗੈਰਾ, ਫੁੱਲ ਵਗੈਰਾ ਉਹ ਆਪਾਂ ਤਿਆਰ ਕਰ ਰਹੇ ਹਾਂ। ਜਦੋਂ ਪੂਰੇ ਪ੍ਰੋਪਰਲੀ ਲੱਗ ਗਏ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਆਹ ਟਾਈਮ ਹੁਣ ਹੈਗਾ ਵਾ, ਤੁਸੀਂ ਕਈ ਕਿਸਮ ਦੇ ਜਿਹੜੇ ਆ ਉਹ ਫੁੱਲ ਵੀ ਲਾ ਸਕਦੇ ਹੋ, ਤੁਸੀਂ ਇਹ ਜਿਹੜੀਆਂ ਸਬਜ਼ੀਆਂ ਵੀ ਲਾ ਸਕਦੇ ਹੋ, ਬੂਟੇ ਵੀ ਲਾ ਸਕਦੇ ਹੋ। ਤੇ ਇੱਕ ਦੋ ਬੂਟੇ ਜਿਹੜੇ ਮੈਂ ਨਵੇਂ ਉਹ ਉੱਧਰਲੇ ਪਾਸੇ ਲਾਏ, ਉਹ ਮੈਂ ਵਿਖਾਉਣਾ ਭੁੱਲ ਗਈ। ਆਜੋ ਆਪਾਂ ਤੁਹਾਨੂੰ ਦਿਖਾ ਦਿੰਨੇ। ਇਹ ਜਿਹੜੀ ਡੰਡੀ ਜਿਹੀ ਤੁਹਾਨੂੰ ਦਿਖਦੀ ਹੋਊਗੀ ਜੀ, ਇਹ ਸਪੈਸ਼ਲ ਬੂਟਾ ਸਾਡਾ, ਇਹ ਹੈਗਾ ਜੀ ਬਦਾਮ ਦਾ ਬੂਟਾ। ਇਹ ਜਮਾਂ ਐ ਸੁੱਕਾ ਸੀਗਾ ਤੇ ਮੈਂ ਦੁਕਾਨਦਾਰ ਵਾਲੇ ਨੂੰ ਪੁੱਛਿਆ ਵੀ ਕਿੰਨੇ ਦਾ, ਵੈਸੇ 400 ਦਾ ਬੂਟਾ ਸੀ, ਕਹਿੰਦਾ ਵੀ ਮੈਂ ਕੋਈ ਪੈਸਾ ਨਹੀਂ ਲੈਣਾ ਕਿਉਂਕਿ ਸੁੱਕਾ ਪਿਆ ਵਾ, ਪਤਾ ਨਹੀਂ ਹੋਵੇ ਕਿ ਨਾ ਹੋਵੇ। ਮੈਂ ਕਿਹਾ ਨਹੀਂ, ਤੂੰ ਮੈਨੂੰ ਬੂਟਾ ਦੇ ਦੇ, ਮੈਂ ਇਹਨੂੰ ਟਰਾਈ ਕਰਕੇ ਦੇਖੂੰਗੀ ਵੀ ਜੇ ਹੋ ਗਿਆ ਤੇ ਫਿਰ ਮੈਂ ਕਿਹਾ ਅਸੀਂ ਤੇਰੇ ਪੈਸੇ ਦੇ ਦਾਂਗੇ। ਉਹ ਕਹਿੰਦਾ ਨਹੀਂ, ਮੈਂ ਪੈਸੇ ਨਹੀਂ ਲੈਣੇ, ਹੋ ਨਹੀਂ ਸਕਦਾ ਕਿਉਂਕਿ ਇਹਨੇ ਸੁੱਕ ਗਿਆ ਜ਼ਿਆਦਾ। ਇਹ ਤੁਸੀਂ ਦੇਖ ਸਕਦੇ ਹੋ, ਇੱਥੋਂ ਦੇਖੋ, ਇੱਥੋਂ ਆ ਕੇ ਗੁੱਡੂ ਨੇ ਤੋੜ ਵੀ ਦਿੱਤਾ, ਉੱਤੇ ਐਡਾ ਲੰਬਾ ਸੀਗਾ, ਐ ਸੁੱਕ ਗਿਆ ਸੀਗਾ। ਇਹਦੇ ਨੀਚੇ ਨਾ ਜਿਹੜਾ ਆਪਾਂ ਕਿਚਨ ਦਾ ਵੇਸਟ ਤੁਹਾਨੂੰ ਦੱਸਿਆ ਸੀ ਆਪਾਂ ਤਿਆਰ ਕਰਦੇ, ਉਹ ਮੈਂ ਪਾ ਕੇ, ਫਿਰ ਰੂੜੀ ਪਾ ਕੇ, ਸਾਰੀ ਮਿੱਟੀ ਮੁੱਟੀ ਪਾ ਕੇ ਤੇ ਇਹਨੂੰ ਬੀਜਿਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਪੱਤੇ ਨਿਕਲ ਆਏ ਆ। ਤੇ ਜੇ ਆਪਾਂ ਇਹਦੇ ਤੇ ਪੂਰਾ ਧਿਆਨ ਦਿੱਤਾ ਤੇ ਮੈਨੂੰ ਲੱਗਦਾ ਛੇਤੀ ਇਹਨੂੰ ਬਦਾਮ ਵੀ ਲੱਗ ਜਾਣਗੇ। ਤੇ ਇੱਧਰ ਆਪਣੇ ਹੈਗੇ ਆ ਜਿਹੜੇ ਉਹ ਸੰਤਰੇ ਦਾ, ਤੇ ਆਹ ਆਪਾਂ ਲਾਇਆ ਜੀ ਅੰਬ। ਇਹ ਹੈਗਾ ਜਿਹੜਾ ਆਪਣਾ ਲੰਬਾ ਅੰਬ ਹੁੰਦਾ ਵਾ, ਉਹਦਾ ਬੂਟਾ ਆਪਾਂ ਲਾਇਆ ਵਾ, ਇਹ ਨਵਾਂ ਲਾਇਆ ਵਾ। ਬਾਕੀ ਉਹ ਚੀਕੂ ਵਗੈਰਾ ਪੁਰਾਣੇ ਸੀਗੇ। ਤੇ ਇੱਧਰ ਇੱਕ ਬੂਟਾ ਲਾਇਆ ਜੀ ਲੀਚੀ ਦਾ, ਇਹ ਲੀਚੀ ਲਾਈ ਹੋਈ ਆ, ਜਦੋਂ ਲੱਗੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਲੀਚੀ ਵੀ। ਇਹਦਾ ਤਾਂ ਸਾਨੂੰ ਪਤਾ ਨਹੀਂ ਨਾ ਵੀ ਇਹ ਕਾਹਦਾ ਬੂਟਾ ਵਾ। ਐਡੇ ਐਡੇ ਛੋਟੇ ਛੋਟੇ ਨਾ ਨਾ ਤੇ ਉਹਨੂੰ ਆਪਾਂ ਖੁਰਮਾਨੀ ਕਹਿ ਸਕਦੇ, ਨਾ ਉਹਨੂੰ ਆਪਾਂ ਆੜੂ ਕਹਿ ਸਕਦੇ ਸੀਗੇ, ਪਤਾ ਹੀ ਨਹੀਂ ਕੀ ਚੀਜ਼ ਲੱਗੀ ਸੀਗੀ ਤੇ ਟੇਸਟੀ ਬਹੁਤ ਲੱਗੇ ਸੀ। ਸਿਰਫ ਦੋ ਫਲ ਲੱਗੇ ਇਹਨੂੰ ਅਜੇ ਤੱਕ ਤੇ 4 ਸਾਲ ਹੋ ਗਏ ਇਹਨੂੰ ਲੱਗੇ ਨੂੰ। ਐਰਕੀ ਮੈਂ ਕਟਿੰਗ ਵੀ ਨਹੀਂ ਕੀਤੀ। ਮੈਂ ਕਿਹਾ ਹਰ ਵਾਰੀ ਅਸੀਂ ਕਟਿੰਗ ਕਰ ਦਿੰਦੇ, ਕੀ ਪਤਾ ਇਹਨੂੰ ਤਾਂ ਨਹੀਂ ਲੱਗਦੇ ਹੋਣਗੇ ਤੇ ਪੁਰਾਣੀਆਂ ਟਾਹਣੀਆਂ ਨੂੰ ਲੱਗ ਜਾਣਗੇ, ਪਰ ਲੱਗਾ ਇਹਨੂੰ ਐਰਕੀ ਕੁਛ ਵੀ ਨਹੀਂ। ਤੇ ਇੱਧਰ ਲੱਗਾ ਜੀ ਸਾਡਾ ਸੀਤਾਫਲ ਦਾ ਜਿਹੜਾ ਇਹ ਦਰਖਤ, ਦਰਖਤ ਨਹੀਂ ਕਹਿ ਸਕਦੇ, ਛੋਟਾ ਜਿਹਾ ਬੂਟਾ ਕਹਿ ਸਕਦੇ ਹਾਂ, ਇਹ ਸੀਤਾਫਲ ਆ। ਤੇ ਇੱਧਰਲੀ ਸਾਈਡ ਤੇ ਇਹ ਦੋ ਮੈਂ ਤਿਆਰ ਕੀਤੇ ਆ ਕਟਹਲ ਦੇ ਬੂਟੇ। ਕਟਹਲ ਆਪਾਂ ਬਣਾਉਣ ਵਾਸਤੇ ਘਰੇ ਲੈ ਕੇ ਆਏ ਸੀਗੇ। ਇਹ ਦੋ ਬੂਟੇ ਜਿਹੜੇ ਕਟਹਲ ਦੇ ਤਿਆਰ ਹੋਏ ਆ, ਜਦੋਂ ਥੋੜ੍ਹੇ ਜਿਹੇ ਵੱਡੇ ਹੋ ਗਏ ਫਿਰ ਇਹਨੂੰ ਪ੍ਰੋਪਰ ਜਗ੍ਹਾ ਤੇ ਆਪਾਂ ਜਿਹੜੇ ਉਹ ਲਗਾ ਦਾਂਗੇ। ਤੇ ਬਾਕੀ ਜਿਹੜੀ ਆਪਣੀਆਂ ਮਸੰਮੀਆਂ ਲੱਗੀਆਂ, ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਮਸੰਮੀਆਂ ਨੇ। ਇਹ ਵੀ ਐਂ ਲਿਫਦਾ ਹੀ ਜਾਂਦੇ ਆ ਦਰਖਤ, ਉੱਪਰ ਵੀ ਬਹੁਤ ਲੱਗੀਆਂ, ਕੁਛ ਪੱਕਦੀਆਂ ਜਾਂਦੀਆਂ ਤੇ ਆਪਾਂ ਤੋੜ ਲਈਆਂ ਸੀਗੀਆਂ। ਇਹ ਹੁਣ ਥੋੜ੍ਹੀਆਂ ਥੋੜ੍ਹੀਆਂ ਜੇ ਹਰੀਆਂ ਨੇ ਤੇ ਪੂਰੀਆਂ ਪੀਲੀਆਂ ਪੈ ਗਈਆਂ ਤੇ ਫਿਰ ਆਪਾਂ ਇਹਨਾਂ ਨੂੰ ਤੋੜਾਂਗੇ। ਇਹਨਾਂ ਸਾਰੇ ਬੂਟਿਆਂ ਨੂੰ, ਇਹਨਾਂ ਸਾਰੀਆਂ ਵੱਲਾਂ ਨੂੰ, ਇਹ ਸਾਰੀ ਸਬਜ਼ੀ ਨੂੰ ਆਪਾਂ ਸਿਰਫ ਇੱਕ ਪਾਉਂਦੇ ਹਾਂ ਕਿਚਨ ਦਾ ਵੇਸਟ ਦੀ ਜਿਹੜੀ ਆਪਾਂ ਖਾਦ ਤਿਆਰ ਕਰਦੇ ਹਾਂ। ਹੋਰ ਕਦੇ ਆਪਾਂ ਇਹਨੂੰ ਕੋਕੋਪਿਟ ਨਹੀਂ ਪਾਇਆ, ਕਦੇ ਕੁਛ ਨਹੀਂ ਪਾਇਆ। ਚਾਹੇ ਜਦੋਂ ਇੱਕ ਵਾਰੀ ਹੁਣ ਜਿਵੇਂ ਸਾਰਾ ਇਹ ਸੀਜ਼ਨ ਖਤਮ ਹੋ ਗਿਆ ਨਾ, ਇੱਕ ਵਾਰੀ ਸਾਰੀ ਅਸੀਂ ਗੋਡਣੀ ਹੈ ਤਾਂ ਫਿਰ ਇਹਦੇ ਵਿੱਚ ਅਸੀਂ ਰੂੜੀ ਜਿਹੜੀ ਆ, ਜਿਹੜੀ ਗੋਹੇ ਦੀ ਖਾਦ ਹੁੰਦੀ ਆ, ਉਹ ਇੱਕ ਵਾਰੀ ਬਸ ਪਾਉਣੀ ਆ ਤੇ ਮੁੜ ਕੇ ਆਪਾਂ ਪੂਰਾ ਸਾਲ ਇਹਦੇ ਵਿੱਚ ਕੁਛ ਨਹੀਂ ਪਾਉਂਦੇ। ਉਹ ਵੀ ਅਸੀਂ 2 ਸਾਲ ਬਾਅਦ ਪਾਉਂਦੇ ਹਾਂ, ਜਿਹੜੀ ਰੂੜੀ ਹੈ ਨਾ 2 ਸਾਲ ਬਾਅਦ ਪਾਉਂਦੇ ਆ। ਤੇ ਬਾਕੀ ਸਿਰਫ ਕੇਅਰ ਹੀ ਆ ਤੇ ਉਹ ਆਪਾਂ ਕਰਦੇ ਆ। ਜਿਹੜੇ ਇੱਧਰ ਆਪਣੇ ਸੁਹੰਜਣੇ ਵਗੈਰਾ ਸੀਗੇ, ਇਹ ਵੀ ਆਪਾਂ ਸਾਰੇ ਕੱਟਤੇ ਸੀਗੇ ਤੇ ਹੁਣ ਦੁਬਾਰਾ ਫੇਰ ਫੁੱਟਣ ਲੱਗ ਪਏ ਆ। ਤੇ ਹੁਣ ਆਪਾਂ ਚੱਲਦੇ ਹਾਂ ਕੱਦੂ ਲੈ ਕੇ ਘਰੇ, ਕਿਉਂਕਿ ਧੁੱਪ ਬਹੁਤ ਲੱਗਦੀ ਪਈ ਆ। ਜੇ ਅਸੀਂ ਛਾਵੇਂ ਆਉਂਦੇ ਸੀਗੇ ਤਾਂ ਉਦੋਂ ਮੱਛਰ ਬਹੁਤ ਹੁੰਦਾ ਸੀਗਾ, ਤੇ ਜੇ ਹੁਣ ਅਸੀਂ ਅੱਜ ਮੱਛਰ ਤੋਂ ਬਚੇ ਹਾਂ ਤਾਂ ਅੱਜ ਧੁੱਪ ਬਹੁਤ ਹੈਗੀ। ਤਾਂ ਬਾਹਰਲੀ ਸਾਈਡ ਤੇ ਵੀ ਤੋਰੀਆਂ ਜਿਹੜੀਆਂ ਕਾਫੀ ਲੱਗੀਆਂ, ਤੇ ਹੁਣ ਜਿੰਨੀਆਂ ਤੋਰੀਆਂ ਲੱਗੀਆਂ ਨਾ, ਦਿਲ ਨਹੀਂ ਕਰਦਾ ਵੀ ਇਹਨੂੰ ਮੈਂ ਤੋੜਾਂ ਵੀ। ਆ ਵੀ ਇਹ ਰਹਿਣ ਦਿਓ, ਇਹ ਛੋਟੀ ਹੈ ਜੇ ਬੱਚੇ, ਆਹ ਦੋ। ਉਹ ਜਿਹੜੇ ਉਹ ਭੰਬੀਰੇ ਜਿਹੇ ਆਉਂਦੇ ਨਾ ਇਹਨਾਂ ਦੇ ਉੱਤੇ। ਤੇ ਕੁਛ ਜਿਹੜੀਆਂ ਤੋਰੀਆਂ ਨਾ ਐਂ ਵੇਂਹਦੇ ਰਹਿ ਜਾਈਦਾ ਵੀ ਉਹ ਗੁਆਂਢੀਆਂ ਦੇ, ਫਿਰ ਮਿਸਤਰੀ ਲੱਗੇ ਹੁੰਦੇ, ਉਹ ਸੰਗ ਜੇ ਮੰਨੀ ਦੀ, ਆਪਾਂ ਜਾਂਦੇ ਨਹੀਂ ਉੱਥੇ। ਤੇ ਇਹ ਤੋਰੀਆਂ ਵੀ ਆਪਣੀਆਂ ਜਿਹੜੀਆਂ ਇੱਕ ਟਾਈਮ ਦੀ ਸਬਜ਼ੀ ਜੋਗੀਆਂ ਹੋ ਗਈਆਂ ਸਾਡੀਆਂ। ਚਲੋ ਗੁੱਡੋ ਆਓ ਚੁੱਕੀਏ, ਚੁੱਕੋ। ਅੱਛਾ। ਤੇ ਲਓ ਜੀ, ਆਪਣੇ ਕੱਦੂ ਆਪਾਂ ਤੋੜ ਚੁੱਕੇ ਹਾਂ। ਗਾਰਡਨ ਦੀ ਆਪਾਂ ਵੀਡੀਓ ਤੁਹਾਨੂੰ ਵਿਖਾ ਦਿੱਤੀ ਹੈ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਸਾਡੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਇੱਕ ਗੱਲ ਆਪਾਂ ਇੱਥੇ ਹੋਰ ਕਹਿਣਾ ਚਾਹੁੰਦੇ ਹਾਂ ਕਿ ਬਹੁਤ ਭੈਣਾਂ ਕਹਿੰਦੀਆਂ ਸੀ ਕਿ ਮੈਡਮ ਸਾਨੂੰ ਵੀ ਇਹ ਕੱਦੂ ਚਾਹੀਦੇ ਆ, ਮੈਡਮ ਸਾਨੂੰ ਵੀ ਇਹ ਕੱਦੂ ਚਾਹੀਦੇ। ਆਓ ਜੀ, ਆ ਕੇ ਲੈ ਜਾਓ ਤੁਸੀਂ ਕੱਦੂ। ਆਪਾਂ ਫੇਰ ਬਹੁਤ ਤੋੜ ਚੁੱਕੇ ਹਾਂ। ਗੁੱਡੂ ਵੇਖੋ ਐ ਥੱਕੀ ਪਈ, ਇੰਨੀ ਜ਼ਿਆਦਾ ਭਾਰੀ ਹੈ ਇਹ ਟੋਕਰੀ। ਤੇ ਇਹ ਜਿਨ੍ਹਾਂ ਜਿਨ੍ਹਾਂ ਨੇ ਲੈਣੇ ਆ ਸਾਡੇ ਕੋਲ ਤੁਸੀਂ ਇਹ ਕੱਦੂ ਲੈ ਸਕਦੇ ਹੋ। ਤੇ ਆਪਾਂ ਸਬਜ਼ੀ ਚਲੋ ਜੀ ਲੈ ਕੇ ਚੱਲਦੇ ਘਰੇ।